ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਅਸੀਂ ਆਪ ਜੀ ਦੇ ਚਰਨਾਂ ਵਿੱਚ ਸਾਕਾ ਗੱਡੀ ਪੰਜਾ ਸਾਹਿਬ ਸ਼ਹੀਦੀ ਸਰਦਾਰ ਕਰਮ ਸਿੰਘ ਜੀ ਤੇ ਸਰਦਾਰ ਪ੍ਰਤਾਪ ਸਿੰਘ ਜੀ ਰੱਖ ਰਹੇ ਹਾਂ। ਉਮੀਦ ਹੈ ਕਿ ਆਪ ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰੋਗੇ ਜੀ। ਕਿਸ ਦੀ ਖਾਤਰ ਗੱਡੀਆਂ ਅੱਗੇ ਹੱਸ ਹੱਸ ਛਾਤੀ ਡਾਹਵੇਂ, ਕਿਸ ਰੁੱਸੇ ਨੂੰ ਸਿਰ ਦੀ ਭੇਟਾ ਧਰ ਧਰ ਪਿਆ ਮਨਾਵੇਂ। ਕਿਸ ਦੀ ਪੂਜਾ ਦਿਲ ਕੁਰਬਾਨੀ ਦਿੱਤਿਆਂ ਬਾਝ ਨਾ ਹੋਵੇ, ਕਿਸ ਦੇ ਮੰਦਰ ਖੂਨ ਜਿਗਰ ਦਾ ਚੋ ਚੋ ਜੋਤ ਜਗਾਵੇਂ। ਕੌਣ ਕਹਿੰਦਾ ਹੈ ਸਿੱਖ ਸੱਤਿਆਗ੍ਰਹੀ ਨਹੀਂ ਹੋ ਸਕਦਾ? ਗੁਰੂ ਗ੍ਰੰਥ ਸਾਹਿਬ ਨੇ ਖਾਲਸਾ ਹਰ ਪਾਸਿਓਂ ਪੂਰਨ ਸਾਜਿਆ ਹੈ। ਸੁਆਕਲ, ਈਰਖਾ ਤੇ ਰਹਿਤ ਭਾਲਣਾ ਹੋਵੇ ਤਾਂ ਭਾਈ ਕਨ੍ਹਈਏ ਦੀ ਮਿਸਾਲ ਮਿਲਣੀ ਔਖੀ ਹੈ। ਆਪ ਜਿਸ ਹੱਥ ਨਾਲ ਮਿੱਤਰਾਂ ਦੇ ਮੂੰਹ ਵਿੱਚ ਪਾਣੀ ਪਾਉਂਦੇ ਸਨ, ਉਸੇ ਹੱਥ ਨਾਲ ਬੈਰੀਆਂ ਦੇ ਮੂੰਹ ਵਿੱਚ ਵੀ। ਸਿੱਖ ਭਗਤੀ ਵਿੱਚ ਆਏ ਤਾਂ ਤੱਤੀਆਂ ਲੋਹਾਂ ਉੱਤੇ ਵੀ ਸਮਾਧੀਆਂ ਨਹੀਂ ਖੁੱਲ੍ਹੀਆਂ। ਮੈਦਾਨਾਂ ਵਿੱਚ ਸਿਰਾਂ ਤੋਂ ਸੱਖਣੇ ਧੜ ਲੜਾ ਦੇਣੇ ਕੇਵਲ ਸਿੱਖਾਂ ਦਾ ਹੀ ਕੰਮ ਹੈ। ਜੇ ਸੱਤਿਆਗ੍ਰਹਿ ਦੇ ਅਖਾੜੇ ਵਿੱਚ ਆਏ ਹਨ ਤਾਂ ਇਹਨਾਂ ਦਾਈਂ ਹੱਥ ਲਾ ਛੱਡਿਆ। ਬੰਦ ਬੰਦ ਕਟਾ ਜਾਂ ਖੋਪਰੀ ਲੁਹਾ ਦੇਣਾ ਹਰ ਇੱਕ ਦਾ ਕੰਮ ਨਹੀਂ। ਇਹ ਗੱਲਾਂ ਪੁਰਾਣੀਆਂ ਹੋ ਚੁੱਕੀਆਂ ਹਨ। ਨਵੀਂ ਰੋਸ਼ਨੀ ਦੇ ਆਦਮੀ ਇਹ ਮੰਨਣੋਂ ਝਿਜਕਦੇ ਹਨ ਕਿ ਆਰੇ ਨਾਲ ਸਰੀਰ ਚੀਰਿਆ ਜਾਵੇ, ਪਰ ਮੂੰਹੋਂ ਸੀ ਨਾ ਨਿਕਲੇ। ਇਹਨਾਂ ਭਾਈ ਤਾਰੂ ਸਿੰਘ ਜੀ ਨੂੰ ਖੋਪਰੀ ਲੁਹਾਉਂਦੇ ਨਹੀਂ ਡਿੱਠਾ। ਚਰਖੜੀ ਤੇ ਪਿੰਜੀਏ ਸੋਹਲ ਸ਼ਾਹਬਾਜ਼ ਸਿੰਘ ਜੀ ਦੇ ਦਰਸ਼ਨ ਨਹੀਂ ਕੀਤੇ ਤੇ ਨਾ ਹੀ ਮਹਾਂਪੁਰਸ਼ ਭਾਈ ਮਨੀ ਸਿੰਘ ਜੀ ਨੂੰ ਬੰਦ ਬੰਦ ਕਟਵਾਉਂਦਿਆਂ ਵੇਖਿਆ ਹੈ। ਪਰ ਇਹ ਕਿਵੇਂ ਮੰਨਣ? ਪਰ ਅੰਤ ਇਹਨਾਂ ਨੂੰ ਮੰਨਣਾ ਹੀ ਪਵੇਗਾ। ਜਦ ਬਹੁਤ ਦੂਰ ਦੀਆਂ ਗੱਲਾਂ ਨਹੀਂ, ਜਦ ਇੱਕ ਪਾਸੇ ਕਿਰਪਾਨਾਂ ਵਾਲੇ ਪੰਥ ਦਾ ਹੁਕਮ ਮੰਨ ਕੇ ਸ਼ਾਂਤ ਰਹਿੰਦੇ ਹੋਏ ਹਰ ਮੁਸੀਬਤ ਸਹਾਰਨ ਵਾਸਤੇ ਤਿਆਰ ਖੜ੍ਹੇ ਸਨ ਤੇ ਦੂਜੇ ਪਾਸੇ ਵੀਟੀ ਦੇ ਜਰਵਾਣੇ ਸਿਪਾਹੀ ਇਹਨਾਂ ਨੂੰ, ਨੌ ਨਿਹਾਲਾਂ ਨੂੰ ਡਾਂਗਾਂ ਨਾਲ ਲਟਾ ਦੇਣ ਤੇ ਤੁਲੇ ਪਏ ਸਨ। ਇਹ ਪ੍ਰਸ਼ਨ ਭਾਵ ਵਾਲੀ ਪ੍ਰਸੰਗ ਹੇਠ ਲਿਖੇ ਸ਼ਬਦਾਂ ਵਿੱਚ ਸੁਣੋ ਜੀ। ਲਾਲ ਗੁਰੂ ਦੇ ਬਾਗ ਨੂੰ ਹੱਸ ਹੱਸ ਕੇ ਜਾਂਦੇ, ਲਾਲ ਗੁਰੂ ਦੇ ਬਾਗ ਨੂੰ ਹੱਸ ਹੱਸ ਕੇ ਜਾਂਦੇ, ਮੂੰਹੋਂ ਸਤ ਕਰਤਾਰ ਦੇ ਜੈਕਾਰੇ ਲਾਂਦੇ। ਸੁੰਦਰ ਸੋਹਲ ਸਰੀਰ ਤੇ ਬਹੁ ਮਾਰਾਂ ਖਾਂਦੇ, ਮਾਰਾਂ ਖਾਂਦੇ। ਸੁੰਦਰ ਸੋਹਲ ਸਰੀਰ ਤੇ ਬਹੁ ਮਾਰਾਂ ਖਾਂਦੇ। ਡਾਂਗਾਂ ਤੋੜਨ ਹੱਡੀਆਂ ਨਹੀਂ ਹਾਏ ਸੁਣਾਂਦੇ, ਡਾਂਗਾਂ ਤੋੜਨ ਹੱਡੀਆਂ ਨਹੀਂ ਹਾਏ ਸੁਣਾਂਦੇ। ਓ ਡੋਲੇ ਚਿਹਰਾ ਵੇਖ ਕੇ ਜ਼ਾਲਮ ਕਮਾਂਦੇ, ਓ ਡੋਲੇ ਚਿਹਰਾ ਵੇਖ ਕੇ ਜੋ ਜ਼ੁਲਮ ਕਮਾਂਦੇ। ਸੀਤਲ ਸਿਦਕੀ ਸਬਰ ਦੀ ਕਰ ਹੱਦ ਵਿਖਾਂਦੇ, ਹੱਦ ਵਿਖਾਂਦੇ। ਸੀਤਲ ਸਿਦਕੀ ਸਬਰ ਦੀ ਕਰ ਹੱਦ ਵਿਖਾਂਦੇ। ਕੌਮੀ ਪਰਵਾਨੇ ਕਲਗੀ ਵਾਲੇ ਦੇ ਸੱਤਿਆਗ੍ਰਹੀ ਯੋਧੇ ਡਾਢਿਆਂ ਨੇ ਮਾਰ ਮਾਰ ਕੇ ਧਰਤੀ ਤੇ ਲਟਾ ਦਿੱਤੇ। ਇੱਕ ਪਾਸੇ ਸੋਟਿਆਂ ਦੀ ਬੁਛਾੜ ਸੀ ਤੇ ਇੱਕ ਪਾਸੇ ਸਬਰ ਦਾ ਨਾਅਰਾ, ਸਤਿ ਸ੍ਰੀ ਅਕਾਲ। ਮਾਵਾਂ ਦੇ ਲਾਡਲੇ ਨਿਢਾਲ ਹੋਏ ਪਏ ਸਨ। ਗੁਰੂ ਕੇ ਬਾਗ ਦੀ ਮਿੱਟੀ ਲਹੂ ਨਾਲ ਭਿੱਜੀ ਗਈ, ਪਰ ਅਜੇ ਡਾਢੇ ਦਾ ਮਨ ਨਾ ਪਸੀਜਿਆ। ਧਾੜ ਧਾੜ ਸੋਟਿਆਂ ਦੀ ਮਾਰ ਸਹਾਰ ਕਰ, ਧਾੜ ਧਾੜ ਸੋਟਿਆਂ ਦੀ ਮਾਰ ਸੇ ਬੇਸਹਾਰ ਕਰ, ਫੇਰ ਸਿਆਰੇ ਘੋੜੇ ਉੱਤੋਂ ਦੀ ਟਪਾਵਦੇ। ਧਾੜ ਧਾੜ ਸੋਟਿਆਂ ਦੀ ਮਾਰ ਬੇਸਹਾਰ ਕਰ, ਫੇਰ ਹਸਿਆਰੇ ਘੋੜੇ ਉੱਤੋਂ ਦੀ ਟਪਾਵਦੇ। ਕੁੱਟ ਕੁੱਟ ਮੁੱਢ ਵਾਂਗ ਹੱਡ ਬੰਦ ਤੋੜ ਸਾਰੇ, ਸੁੰਦਰ ਸਰੀਰ ਵਿੱਚ ਖਾਕ ਦੇ ਮਿਲਾਵਦੇ। ਆਸ਼ਿਕ ਆਜ਼ਾਦੀ ਵਾਲੇ ਹੱਕ ਦੇ ਦੁਆਰੇ ਉੱਤੇ, ਬੂਟ ਦੀਆਂ ਠੋਕਰਾਂ ਨੇ ਸੀਨਿਆਂ 'ਚ ਖਾਵਦੇ। ਜ਼ੁਲਮ ਤੇ ਸਬਰ ਦੋਨੋਂ ਕੰਡੇ ਇਨਸਾਫ਼ ਦੇ ਤੇ, ਸੀਤਲ ਦੀ ਤੋਲ 20ਵੀਂ ਸਦੀ ਦੇ ਵਿਖਾਵਦੇ। ਇਹ ਸਿੱਖਾਂ ਦੇ ਸੱਤਿਆਗ੍ਰਹਿ ਦਾ ਇੱਕ ਨਮੂਨਾ ਹੈ, ਪਰ ਅਜੇ ਅੱਗੇ ਅੱਗੇ ਦੇਖੀਏ ਹੋਤਾ ਕਿਆ ਹੈ।
ਫੱਟੜਾਂ ਨੂੰ ਲਾਰੀਆਂ ਤੋਂ ਲੱਦ ਕੇ ਅੰਮ੍ਰਿਤਸਰ ਲਿਆਂਦਾ ਗਿਆ। 3 ਦਿਨ ਇੱਥੇ ਭੁੱਖੇ ਤਿਹਾਏ ਬੰਦ ਰੱਖੇ। ਤੀਜੇ ਦਿਨ ਸਪੈਸ਼ਲ ਟ੍ਰੇਨ, ਖਾਸ ਉਚੇਰੀ ਗੱਡੀ ਵਿੱਚ ਬੰਦ ਕਰਕੇ ਅਟਕ ਜੇਲ੍ਹ ਨੂੰ ਰਵਾਨਾ ਕਰ ਦਿੱਤੇ। 100 ਮੀਲ ਤੇ ਗੱਡੀ ਇੰਜਨ ਬਦਲਦੀ ਤਾਂ ਚੁਫੇਰੇ ਪੁਲਿਸ ਦਾ ਪਹਿਰਾ ਹੁੰਦਾ। ਅੰਦਰਲੇ ਕੈਦੀਆਂ ਤੱਕ ਕਿਸੇ ਨੂੰ ਪਹੁੰਚਣ ਨਾ ਦਿੱਤਾ ਜਾਂਦਾ। ਉੱਧਰੋਂ ਉਸ ਸਥਾਨ ਉੱਤੇ ਜਿੱਥੇ ਮੇਰੇ ਬਾਲੀ ਦੋ ਜਹਾਨ ਗੁਰੂ ਨਾਨਕ ਦਾਤਾ ਜੀ ਨੇ ਹਉਮੈ ਦੇ ਆਉਂਦੇ ਪਰਬਤ ਨੂੰ ਗਿਆਨ ਦੇ ਪੰਜੇ ਨਾਲ ਡੱਕਾ ਪਾਇਆ ਸੀ, ਭਾਵ ਗੁਰਦੁਆਰਾ ਪੰਜਾ ਸਾਹਿਬ ਵਿੱਚ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਸੀ। ਕਿਸੇ ਸਿੱਖ ਨੇ ਇਹ ਸੁਨੇਹਾ ਆ ਕੇ ਦਿੱਤਾ। ਅੰਮ੍ਰਿਤ ਵੇਲੇ ਧੁਰ ਕੀ ਬਾਣੀ ਪੜ੍ਹਦੇ ਸੀ ਚਿੱਤ ਲਾ ਕੇ। ਗੁਰੂ ਬਾਗ ਇੱਕ ਕਥਾ ਸੁਣਾਈ ਕਿਸੇ ਪ੍ਰੇਮੀ ਆ ਕੇ। ਭੁੱਖੇ ਸਿੰਘ ਗੁਰੂ ਦੇ ਪਿਆਰੇ, ਭੁੱਖੇ ਸਿੰਘ ਗੁਰੂ ਦੇ ਪਿਆਰੇ, ਗੱਡੀ ਵਿੱਚ ਚੜ੍ਹਾ ਕੇ ਭੇਜ ਰਹੇ ਨੇ ਅਟਕ ਜੇਲ੍ਹ ਨੂੰ, ਦਰਸ਼ਨ ਕਰ ਲਓ ਜਾ ਕੇ। ਇਹ ਗੱਲ ਸੁਣੀ ਤਾਂ ਸਾਰੀ ਸੰਗਤ ਵਿੱਚ ਸੰਨਾਟਾ ਛਾ ਗਿਆ। ਗੁਰੂ ਅਮਰਦਾਸ ਜੀ ਦਾ ਸੇਵਾ ਭਾਵ ਵਾਲਾ ਖੂਨ ਰਗਾਂ ਵਿੱਚ ਠਾਠਾਂ ਮਾਰ ਆਇਆ। ਸਰਦਾਰ ਪ੍ਰਤਾਪ ਸਿੰਘ ਜੀ ਤਾਂ ਆਪੇ ਤੋਂ ਬਾਹਰ ਹੋ ਗਏ। ਭਾਈ ਗੁਰਦਾਸ ਜੀ ਦੀ ਤੁਕ "ਧ੍ਰਿਗ ਸੇਵਾ ਬਿਨ ਹੱਥ ਪੈਰ ਹੋਰ ਨਿਹਫਲ ਕਰਨੀ" ਪੜ੍ਹਦੇ ਹੋਏ ਉਹ ਉੱਠੇ ਤੇ ਇਉਂ ਕਹਿਣ ਲੱਗੇ। ਸੁਣ ਕੇ ਗੱਲ ਪ੍ਰਤਾਪ ਸਿੰਘ ਕਿਹਾ ਮੂੰਹੋਂ, ਮਨਾ ਮੇਰਿਆ ਉੱਠ ਤਿਆਰ ਹੋ ਜਾ। ਸਮਾਂ ਮਿਲੇ ਨਾ ਮਿਲੇ ਫਿਰ ਪਤਾ ਕੀ ਏ, ਲੱਗਾ ਸੇਵਾ ਦਾ ਪੁਰਬ ਨਿਸਾਰ ਹੋ ਜਾ। ਮਤਾ ਸਮਾਂ ਅਸੇਰ ਦੀ ਗੁੱਲ ਹੋ ਜਾਏ, ਉੱਠ ਪਰਵਾਨਿਆਂ ਵਿੱਚ ਸ਼ੁਮਾਰ ਹੋ ਜਾ। ਭੁੱਖੇ ਪੀਰਾਂ ਦੀ ਜਾ ਸੇਵਾ ਕਰ ਰੱਜ ਕੇ, ਭੁੱਖੇ ਇੰਜਣ ਦਾ ਜਾਂ ਫਿਰ ਸ਼ਿਕਾਰ ਹੋ ਜਾ।
ਜਲ, ਦੁੱਧ, ਫਲ, ਪਦਾਰਥ ਜੋ ਵੀ ਹੱਥ ਲੱਗਾ, ਵੀਰਾਂ ਦੀ ਸੇਵਾ ਵਾਸਤੇ ਲੈ ਕੇ ਸੰਗਤਾਂ ਤਿਆਰ ਹੋ ਗਈਆਂ। ਘਰ ਘਰ, ਗਲੀ ਗਲੀ ਵਿੱਚ ਖਬਰਾਂ ਹੋ ਗਈਆਂ। ਸੰਗਤਾਂ ਹੁੰਮ ਹੁਮਾ ਕੇ ਇਕੱਠੀਆਂ ਹੋ ਗਈਆਂ। ਸਭ ਤੋਂ ਅੱਗੇ ਜਥੇਦਾਰ ਸਾਹਿਬ ਸੋਭ ਰਹੇ ਸਨ। ਮਰਸੇ ਨੂਰ ਅੱਖਾਂ ਤੋਂ, ਲਾਲੀ ਢਲਕੇ ਚਿਹਰੇ ਤੇ, ਉੱਠੇ ਭਾਈ ਜੀ ਗੁਰ ਚਰਨੀਂ ਸੀਸ ਝੁਕਾ ਕੇ। ਮਰਸੇ ਨੂਰ ਅੱਖਾਂ ਤੋਂ, ਲਾਲੀ ਢਲਕੇ ਚਿਹਰੇ ਤੇ, ਉੱਠੇ ਭਾਈ ਜੀ ਗੁਰ ਚਰਨੀਂ ਸੀਸ ਝੁਕਾ ਕੇ। ਉੱਥੇ ਸੰਗਤਾਂ ਹੋਈਆਂ ਆ ਕੇ ਇਕੱਠੀਆਂ ਹੋ ਗਈਆਂ। ਉੱਥੇ ਸਾਰੀਆਂ ਸੰਗਤਾਂ ਆ ਕੇ ਇਕੱਠੀਆਂ ਹੋ ਗਈਆਂ। ਸਨਮੁਖ ਭਾਈ ਜੀ ਇਉਂ ਬੋਲੇ ਗੱਜ ਗਜਾ ਕੇ, ਜਿਹਨੂੰ ਪ੍ਰੇਮ ਖੇਲਣ ਕਾ ਚਾਉ ਸਿੱਖੀ ਦੇ ਮਾਰਗ ਤੇ ਮੈਂ ਸਦਕੇ, ਜਿਹਨੂੰ ਪ੍ਰੇਮ ਸਿੱਖੀ ਦਾ ਚਾਉ ਸਿੱਖੀ ਮਾਰਗ ਤੇ, ਜਿਹਨੂੰ ਪ੍ਰੇਮ ਖੇਲਣ ਕਾ ਚਾਉ ਸਿੱਖੀ ਮਾਰਗ ਤੇ, ਆਓ ਆਓ ਵੀਰੋ ਤਲੀ ਤੇ ਸੀਸ ਟਿਕਾ ਕੇ। ਭੁੱਖੇ ਸ਼ੇਰ ਅਟਕ ਨੂੰ ਗੱਡੀ ਦੇ ਵਿੱਚ ਜਾਂਦੇ ਨੇ, ਭੁੱਖੇ ਸ਼ੇਰ ਅਟਕ ਨੂੰ ਗੱਡੀ ਦੇ ਵਿੱਚ ਜਾਂਦੇ ਨੇ, ਜਿਹੜੇ ਹੱਕਾਂ ਖਾਤਰ ਆਏ ਮਾਰਾਂ ਖਾ ਕੇ, ਜਿਹੜੇ ਰਾਂਝਣ ਬਣ ਕੇ ਤੁਰ ਪਏ ਹੀਰ ਆਜ਼ਾਦੀ ਦੇ, ਜਿਹੜੇ ਰਾਂਝਣ ਬਣ ਕੇ ਤੁਰ ਪਏ ਹੀਰ ਆਜ਼ਾਦੀ ਦੇ, ਵਿਹੜੇ ਸੈਤੀ ਦੇ ਵਿੱਚ ਬਹਿਣਾ ਧੂਣੀਆਂ ਤਾ ਕੇ। ਚੱਲ ਕੇ ਗੁਰੂ ਬਾਗ ਤੋਂ ਵਤਨ ਸਾਡੇ ਆ ਗਏ, ਚੱਲ ਕੇ ਗੁਰੂ ਬਾਗ ਤੋਂ ਵਤਨ ਸਾਡੇ ਆ ਗਏ। ਆ ਚਲੋ ਨੇਤਰ ਸਫਲੇ ਕਰ ਲਓ ਦਰਸ਼ਨ ਪਾ ਕੇ, ਚਲੋ ਨੇਤਰ ਸਫਲੇ ਕਰ ਲਓ ਦਰਸ਼ਨ ਪਾ ਕੇ, ਕਰ ਲਓ ਸਫਲ ਕਮਾਈ ਭੇਟਾ ਕਰ ਕੁਝ ਵੀਰਾਂ ਦੀ, ਕਰ ਲਓ ਸਫਲ ਕਮਾਈ ਭੇਟਾ ਕਰ ਕੁਝ ਵੀਰਾਂ ਦੀ, ਕਰ ਲਓ ਸਫਲ ਹੱਕਾਂ ਨੂੰ ਸੇਵਾ ਟਹਿਲ ਕਮਾ ਕੇ। ਸਾਡਾ ਅਣਜਲ ਸਾਂਝਾ ਲਿਖਿਆ ਨਾਲ ਭਰਾਵਾਂ ਦੇ ਮੈਂ ਸਦਕੇ, ਸਾਡਾ ਅਣਜਲ ਸਾਂਝਾ ਲਿਖਿਆ ਨਾਲ ਭਰਾਵਾਂ ਦੇ, ਸੀਤਲ ਛਕਾਂਗੇ ਪਹਿਲਾਂ ਉਹਨਾਂ ਤਾਈਂ ਛਕਾ ਕੇ, ਸੀਤਲ ਛਕਾਂਗੇ ਪਹਿਲਾਂ ਉਹਨਾਂ ਤਾਈਂ ਛਕਾ ਕੇ।
ਸ਼ਬਦ ਪੜ੍ਹਦੀਆਂ ਸੰਗਤਾਂ ਹਸਨ ਅਬਦਾਲ ਸਟੇਸ਼ਨ ਉੱਤੇ ਜਾ ਪਹੁੰਚੀਆਂ। ਪੁੱਛਣ ਤੋਂ ਸਟੇਸ਼ਨ ਮਾਸਟਰ ਨੇ ਜਵਾਬ ਦਿੱਤਾ ਕਿ ਇੱਥੇ ਗੱਡੀ ਖੜ੍ਹੀ ਨਹੀਂ ਹੋਵੇਗੀ। ਇਹ ਸੁਣ ਕੇ ਜਥੇਦਾਰ ਸੰਗਤ ਸਰਦਾਰ ਕਰਮ ਸਿੰਘ ਜੀ ਸਟੇਸ਼ਨ ਮਾਸਟਰ ਨੂੰ ਇਉਂ ਕਹਿੰਦੇ ਹਨ। ਜਥੇਦਾਰ ਬੋਲ ਸਭ ਨੂੰ ਸੁਣਾਉਂਦਾ, ਸਾਰਾ ਹਾਲ ਖੋਲ੍ਹ ਕੇ ਬਤਾਉਂਦਾ। ਸੰਗਤਾਂ ਦੇ ਤਪੇ ਦਿਲਾਂ ਤਾਈਂ ਠਾਰਦੇ, 15 ਮਿੰਟ ਗੱਡੀ ਨੂੰ ਖਿਲਾਰ ਦੇ। ਜਥੇਦਾਰ ਬੋਲ ਬਾਬੂ ਨੂੰ ਸੁਣਾਉਂਦਾ, ਸਾਰਾ ਹਾਲ ਖੋਲ੍ਹ ਕੇ ਬਤਾਉਂਦਾ। ਸੰਗਤਾਂ ਦੇ ਤਪੇ ਦਿਲਾਂ ਤਾਈਂ ਠਾਰਦੇ, 15 ਮਿੰਟ ਗੱਡੀ ਨੂੰ ਖਿਲਾਰ ਦੇ। ਭੁੱਖੇ ਸਾਡੇ ਵੀਰ ਭੋਜਨ ਛਕਾ ਲਈਏ, ਸੇਵਾ ਕਰ ਦਿਲਾਂ ਦੀ ਸਦਰ ਲਾ ਲਈਏ। ਤਾਂਘੀ ਸਾਡੇ ਨਹਾਉਣ ਉਹਨਾਂ ਦੇ ਦੀਦਾਰ ਦੇ, 15 ਮਿੰਟ ਗੱਡੀ ਨੂੰ ਖਿਲਾਰ ਦੇ। ਹੋਊ ਹਰਜਨ ਸੋਈ ਝੱਲ ਲਵਾਂਗੇ, ਉੱਤੇ ਜਿਹੜਾ ਆਛ ਕੁਛ ਠੱਲ ਲਵਾਂਗੇ। ਹੋਊ ਹਰਜਨ ਸੋਈ ਝੱਲ ਲਵਾਂਗੇ, ਉੱਤੋਂ ਜਿਹੜਾ ਆਖੂ ਕੁਛ ਠੱਲ ਲਵਾਂਗੇ। ਗਾਰਡ ਸਾਹਿਬ ਤਾਈਂ ਸਾਡੇ ਵੱਲੋਂ ਤਾਰ ਦੇ, 15 ਮਿੰਟ ਗੱਡੀ ਨੂੰ ਖਿਲਾਰ ਦੇ। ਖਾਲਸੇ ਦਾ ਜੋਸ਼ ਨਹੀਂ ਗਾ, ਖਾਲਸੇ ਦਾ ਜੋਸ਼ ਨਹੀਂ ਗਾ ਰਹਿਣਾ ਠੱਲਿਆ, ਵੀਰਾਂ ਵਾਲਾ ਦੁੱਖ ਜਾਮਦਾ ਨਹੀਂ ਝੱਲਿਆ। ਸੀਤਲ ਹਾਂ ਪਹਿਲਾਂ ਬੇਨਤੀ ਗੁਜ਼ਾਰ ਦੇ, 15 ਮਿੰਟ ਗੱਡੀ ਨੂੰ ਖਿਲਾਰ ਦੇ। ਖਾਲਸੇ ਦਾ ਜੋਸ਼ ਵੇਖ ਕੇ ਸਟੇਸ਼ਨ ਮਾਸਟਰ ਨੇ ਜਰਾ ਨਿਮਰਤਾ ਨਾਲ ਕਿਹਾ, ਸਿੰਘ ਸਾਹਿਬ ਜੀ, ਜੇਕਰ ਮੈਂ ਕਰ ਸਕਦਾ ਹੁੰਦਾ ਤਾਂ ਜ਼ਰੂਰ ਆਪਣੇ ਭਰਾਵਾਂ ਦੀ ਸੇਵਾ ਕਰਦਾ, ਪਰ ਮੈਂ ਪਰਾਏ ਵੱਸ ਹਾਂ, ਨਿਰਾ ਗੁਲਾਮ ਹੀ ਨਹੀਂ, ਗੁਲਾਮਾਂ ਦਾ ਵੀ ਗੁਲਾਮ ਹਾਂ, ਤੇ ਗੁਲਾਮ ਦੀ ਵੀ ਕੋਈ ਜ਼ਿੰਦਗੀ ਹੁੰਦੀ ਏ। ਮੇਰੇ ਮਾਲਕਾਂ ਦਾ ਹੁਕਮ ਹੈ ਕਿ ਇੱਥੇ ਗੱਡੀ ਨਾ ਖੜ੍ਹੀ ਹੋਵੇ। ਸਰਦਾਰ ਕਰਮ ਸਿੰਘ ਜੀ ਨੇ ਅੱਗੋਂ ਸਿੱਖੀ ਜੋਸ਼ ਵਿੱਚ ਆ ਕੇ ਕਿਹਾ, ਜੇ ਤੈਨੂੰ ਤੇਰੇ ਮਾਲਕਾਂ ਦਾ ਹੁਕਮ ਹੈ ਕਿ ਇੱਥੇ ਗੱਡੀ ਨਾ ਖੜ੍ਹੀ ਹੋਵੇ, ਤਾਂ ਸਾਨੂੰ ਸਾਡੇ ਅਰਸ਼ੀ ਦਾਤੇ ਦਾ ਹੁਕਮ ਹੈ ਕਿ ਗੱਡੀ ਖੜ੍ਹੀ ਕਰ ਦਈਏ। ਨਿਰਾ ਕਹਿਣ ਨਰੀ, ਕਰਨ ਵੀ ਜਾਣਦੇ ਹਾਂ। ਫੜਾਂ ਫੋਕੀਆਂ ਖਾਲਸੇ ਮਾਰਦੇ ਨਹੀਂ, ਪੁੱਤਰ ਦਸਮ ਦੇ ਵੀਰ ਹਾਂ ਦੀਪ ਸਿੰਘ ਦੇ।
ਫੜਾਂ ਫੋਕੀਆਂ ਖਾਲਸੇ ਮਾਰਦੇ ਨਹੀਂ, ਪੁੱਤਰ ਦਸਮ ਦੇ ਵੀਰ ਹਾਂ ਦੀਪ ਸਿੰਘ ਦੇ। ਲੱਥੇ ਸੀਸ ਤੇ ਵੀ ਤੇਗ ਹਾਰਦੇ ਨਹੀਂ, ਲੱਥੇ ਸੀਸ ਤੇ ਵੀ ਤੇਗੋਂ ਹਾਰਦੇ ਨਹੀਂ। ਹੱਲੂ ਰੇਤ ਵਿੱਚ ਰੇਤ ਅੰਦਰ ਟੁਕੜੇ ਹੋ ਭਾਵੇਂ, ਕਣੀ ਇੱਕ ਵੀ ਹੀਰੇ ਦੀ ਦਮਕਦੀ ਰਹੂ। ਜਦ ਤੱਕ ਚੰਦ ਸੂਰਜ ਦੋਵੇਂ ਕਾਇਮ ਸੀਤਲ, ਸ਼ਾਨ ਖਾਲਸੇ ਦੀ ਸਦਾ ਚਮਕਦੀ ਰਹੂ। ਜਥੇਦਾਰ ਕਰਮ ਸਿੰਘ ਜੀ ਸੰਗਤਾਂ ਵੱਲੋਂ ਸਨਮੁਖ ਹੋ ਕੇ ਕਹਿਣ ਲੱਗੇ, ਖਾਲਸਾ ਜੀ, ਹੁਣ ਵੇਲਾ ਹੈ ਅਸੀਂ ਆਪਣੇ ਵੱਡੇ ਵਡੇਰਿਆਂ ਦੇ ਕਾਰਨਾਮਿਆਂ ਨੂੰ ਇੱਕ ਵਾਰ ਫਿਰ ਜਿੰਦਾ ਕਰ ਦਈਏ। ਜਿਸ ਗੁਰੂ ਨੇ ਸਾਡੇ ਵਾਸਤੇ ਪਿਤਾ ਕੁਰਬਾਨ ਕਰ ਦਿੱਤਾ, ਚਾਰੇ ਸਾਹਿਬਜ਼ਾਦੇ ਵਾਰ ਦਿੱਤੇ, ਬਿਰਧ ਮਾਤਾ ਜੀ ਨੂੰ ਕੁਰਬਾਨ ਕਰਾ ਦਿੱਤਾ, ਉਸ ਗੁਰੂ ਤੋਂ ਸਿੱਖੀ ਦੀ ਸ਼ਾਨ ਨੂੰ ਕਾਇਮ ਰੱਖਣ ਲਈ ਅੱਜ ਆਪਾ ਵਾਰ ਦਿਓ। ਇਤਿਹਾਸ ਵਿੱਚ ਆਪ ਨੂੰ ਦੁਹਰਾਉਣਾ ਰਹਿੰਦਾ ਹੈ, ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਰਹਿੰਦਾ ਹੈ। ਆਪਾਂ ਵੀ ਆਪਣੇ ਬਜ਼ੁਰਗਾਂ ਦੀ ਕੀਰਤੀ ਨੂੰ ਦੁਹਰਾ ਕੇ ਵਿਖਾਈਏ ਜੀ। ਲੀਕ ਖਿੱਚ ਕੇ ਜਥੇਦਾਰ ਆਖਦਾ, ਸਿੰਘੋ ਅੰਮ੍ਰਿਤ ਦਾ ਬਲ ਦਿਖਲਾਓ। ਚਾਅ ਜਿਨ੍ਹਾਂ ਨੂੰ ਸ਼ਹੀਦੀਆਂ ਪਾਉਣ ਦਾ, ਸਿਰ ਧਰ ਕੇ ਤਲੀ ਤੇ ਆਓ। ਲੀਕ ਖਿੱਚ ਕੇ ਜਥੇਦਾਰ ਆਖਦਾ, ਸਿੰਘੋ ਅੰਮ੍ਰਿਤ ਦਾ ਬਲ ਦਿਖਲਾਓ। ਚਾਅ ਜਿਨ੍ਹਾਂ ਨੂੰ ਸ਼ਹੀਦੀਆਂ ਪਾਉਣ ਦਾ, ਸਿਰ ਧਰ ਕੇ ਤਲੀ ਤੇ ਆਓ। ਇੱਥੇ ਟਾਕਰਾ ਸਬਰ ਤੇ ਪਾਪ ਦਾ, ਇੱਥੇ ਟਾਕਰਾ, ਇੱਥੇ ਟਾਕਰਾ ਸਬਰ ਤੇ ਪਾਪ ਦਾ, ਮਨੀ ਸਿੰਘ ਜਿਹਾ ਹੌਸਲਾ ਵਿਖਾਓ। ਡੱਕਾ ਆਉਂਦੇ ਇੰਜਣ ਨੂੰ ਪਾ ਦਿਓ, ਗੱਡੀ ਸਾਹਮਣੇ ਛਾਤੀਆਂ ਡਾਹੋ। ਤਾਰੂ ਸਿੰਘ ਵਾਂਗ ਖੋਪਰੀ ਲਹਾਉਣ ਨੂੰ, ਲੀਹ ਤੇ ਤੇਲ ਦੀ ਤੇ ਚੌਂਕੜੇ ਲਾਓ। ਤਾਰੂ ਸਿੰਘ ਵਾਂਗ ਖੋਪੜੀ ਲਹਾਉਣ ਨੂੰ, ਲੀਹ ਰੇਲ ਦੀ ਤੇ ਚੌਂਕੜੇ ਲਾਓ। ਰੱਤ ਡੋਲ੍ਹ ਕੇ ਗੱਡੀ ਨੂੰ ਠੱਲ੍ਹ ਲਓ, ਬਣ ਸੂਰਮੇ ਸ਼ਹੀਦੀਆਂ ਪਾਓ। ਸੀਤਲ ਨੇਕੀਆਂ ਦਾ ਗੀਤ ਲੋਕੀ ਗਾਉਣਗੇ, ਯਾਦਗਾਰ ਪਿੱਛੇ ਛੱਡ ਕੇ ਕੋਈ ਜਾਓ। ਸੀਤਲ ਨੇਕੀਆਂ ਦਾ ਗੀਤ ਲੋਕੀ ਗਾਉਣਗੇ, ਯਾਦਗਾਰ ਪਿੱਛੇ ਛੱਡ ਕੇ ਕੋਈ ਜਾਓ। ਬਸ ਫੇਰ ਕੀ ਸੀ, ਜਥੇਦਾਰ ਦਾ ਹੁਕਮ ਸੁਣਦਿਆਂ ਸੰਗਤਾਂ ਰੇਲ ਦੀਆਂ ਪਟੜੀਆਂ ਮੱਲ ਲਿੱਤੀਆਂ। ਸਭ ਤੋਂ ਅੱਗੇ ਸਰਦਾਰ ਕਰਮ ਸਿੰਘ ਤੇ ਸਰਦਾਰ ਪ੍ਰਤਾਪ ਸਿੰਘ ਜੀ।
ਖਲੋਏ ਤੇ ਮਗਰ ਸਭ ਸੰਗਤਾਂ। ਮੋਹਰਲੀਆਂ ਪਾਲਾਂ ਵਿੱਚ ਇੱਕ ਨੌਜਵਾਨ ਬੀਬੀ ਵੀਰ, 21 ਸਾਲ ਦੀ, 20-21 ਸਾਲ ਦੀ ਉਮਰ, ਕੁਛ 5-6 ਮਹੀਨੇ ਦਾ ਬੱਚਾ ਆ ਖਲੀ। ਇੱਕ ਬਿਰਧ ਬਾਬੇ ਦੀ ਨਿਗਾਹ ਉਸ ਬੱਚੇ ਤੇ ਪਈ। ਉਹਦੇ ਦਿਲ ਵਿੱਚ ਖਿਆਲ ਆਇਆ, ਅਸੀਂ ਸਾਰੇ ਕੁਰਬਾਨ ਹੋ ਜਾਈਏ ਤਾਂ ਪਰਵਾਹ ਨਹੀਂ, ਪਰ ਇਹ ਮਾਸੂਮ ਬੱਚਾ ਬਚ ਜਾਵੇ ਤਾਂ ਮੈਂ ਸਮਝਾਂਗਾ ਕਿ ਮੇਰੀ ਕੁਰਬਾਨੀ ਸਫਲ ਹੈ। ਉਸ ਨੇ ਬੀਬੀ ਨੂੰ ਕਿਹਾ, ਐ ਬੀਬੀ ਧੀ, ਇਹ ਨੇਕ ਬੱਚੀਏ, ਜੇ ਤੈਨੂੰ ਪ੍ਰੇਮ ਖੇਲਣ ਦਾ ਚਾਅ ਚੜ੍ਹਿਆ ਏ ਤੇ ਤੂੰ ਸ਼ਹੀਦੀ ਬਾਟਾ ਛਕਣ ਵਾਸਤੇ ਤਿਆਰ ਹੈ ਤਾਂ ਜੀ ਸਦਕੇ, ਪਰ ਇਸ ਬੱਚੇ ਤੇ ਤਰਸ ਕਰ, ਇਸ ਅੱਧ ਖਿੜੇ ਫੁੱਲ ਨੂੰ ਮੌਤ ਦੇ ਮੂੰਹ ਨਾ ਦੇ, ਇਸ ਲਾਈਨ ਤੋਂ ਪਾਸੇ ਬਿਠਾ ਦੇ, ਇਸ ਨੂੰ ਲਾਈਨ ਤੋਂ ਪਾਸੇ ਬਿਠਾ ਦੇ। ਬੀਬੀ ਨੇ ਜਵਾਬ ਦਿੱਤਾ, ਬਾਬਾ ਜੀ, ਮੈਨੂੰ ਇਸ ਬੱਚੇ ਤੇ ਤਰਸ ਵੀ ਆਇਆ ਹੈ, ਤਾਂਹੀਓਂ ਤਾਂ ਮੈਂ ਇਸ ਨੂੰ ਨਾਲ ਚੁੱਕ ਲਿਆਈ ਹਾਂ। ਮਾਂ ਦਾ ਦਿਲ ਪਿਆਰ ਦਾ ਸੋਮਾ ਹੈ। ਬੱਚਾ ਸਰਦਰਾਈਆਂ ਅੱਖਾਂ ਨਾਲ ਮਾਂ ਵੱਲ ਵੇਖੇ ਤਾਂ ਮਾਂ ਮੂੰਹ ਦੀ ਗੁਰਾਹੀ ਬੱਚੇ ਦੇ ਮੂੰਹ ਵਿੱਚ ਦੇ ਦਿੰਦੀ ਹੈ। ਮੈਂ ਕਿਵੇਂ ਕੇਰੀ ਮਾਂ ਬਣ ਜਾਵਾਂ ਕਿ ਮੇਰਾ ਬੱਚਾ ਬਿਟ ਬਿਟ ਤੱਕਦਾ ਹੀ ਰਹਿ ਜਾਵੇ ਤੇ ਮੈਂ ਇਕੱਲੀ ਸ਼ਹੀਦੀ ਬਾਟਾ ਛਕ ਜਾਵਾਂ। ਨਾਲੇ ਮੈਂ ਨਹੀਂ ਚਾਹੁੰਦੀ ਕਿ ਮੇਰੇ ਸ਼ਹੀਦ ਹੋਣ ਪਿੱਛੋਂ ਮੇਰਾ ਲਾਡਲਾ ਲਾਲ ਸ਼ਰੀਕਣੀਆਂ ਦੀਆਂ ਢੇਲੀਆਂ ਖਾ ਖਾ ਕੇ, ਕੁਸੰਗੀਆਂ ਦੀ ਸੰਗਤ ਵਿੱਚ ਬਹਿ ਕੇ ਸਿੱਖੀਓਂ ਖਾਰਜ ਹੋ ਜਾਵੇ। ਮੇਰੀ ਚਾਹ ਹੈ ਕਿ ਮੇਰਾ ਲਾਲ ਮੇਰੇ ਨਾਲ ਹੀ ਸ਼ਹੀਦ ਹੋਵੇ ਤੇ ਗੁਰੂ ਨਾਨਕ ਮਹਾਰਾਜ ਦੀ ਗੋਦੀ ਵਿੱਚ ਜਾ ਵਸੇ। ਸਵੇਰ ਦੇ 10 ਕੁ ਵਜੇ ਸਨ। ਮੰਗਲਵਾਰ 15 ਕੱਤਕ ਸੰਮਤ 1979, ਬਿਕਰਮੀ ਮੁਤਾਬਕ 31 ਅਕਤੂਬਰ 1922 ਈਸਵੀ ਨੂੰ। ਉੱਧਰੋਂ ਸ਼ਾਂ ਸ਼ਾਂ ਕਰਦੀ ਗੱਡੀ ਆ ਰਹੀ ਸੀ, ਉੱਧਰੋਂ ਗੁਰੂ ਦੇ ਲਾਲ ਡਾਹ ਕੇ ਆਪਣੀਆਂ ਛਾਤੀਆਂ, ਡੋਲ੍ਹ ਕੇ ਆਪਣੀ ਰਤ ਆਉਂਦੇ ਇੰਜਣ ਨੂੰ ਡੱਕਾ ਪਾ ਕੇ ਵਿਖਾਉਣ ਵਾਸਤੇ ਇਸ ਤਰ੍ਹਾਂ ਖਲੇ ਸਨ। ਗੱਡੀ ਭਰ ਕੇ ਸਪੈਸ਼ਲ ਤੋਰੀ ਅੰਮ੍ਰਿਤ ਸ਼ਹਿਰ ਤੋਂ, ਜਿਹਦੇ ਵਿੱਚ ਸੀ ਪਿਨਸ਼ਰੀ ਸਾਰੇ, ਜਿਹਦੇ ਵਿੱਚ ਸੀ ਪਿਨਸ਼ਰੀ ਸਾਰੇ ਕੈਦ ਕੀਤੇ ਗੁਰੂ ਬਾਗ ਤੋਂ। ਜਥੇਦਾਰ ਸੀ, ਜਥੇਦਾਰ ਸੀ ਅਮਰ ਸਿੰਘ ਸੂਰਾ, ਮੀਤ ਆਗੂ ਲਾਲ ਸਿੰਘ ਜੀ। ਗੱਡੀ ਚੱਲਦੀ, ਗੱਡੀ ਝੱਲਦੀ ਹਵਾ ਨਾਲ ਜਿੱਦ ਕੇ ਲੰਘ ਜਾਂਦੀ ਟੇਸ਼ਣ ਤੋਂ। ਭੁੱਖੇ ਸਿੰਘ ਸੀ, ਭੁੱਖੇ ਸਿੰਘ ਸੀ ਜਥੇ ਦੇ ਸਾਰੇ, ਜਿਨ੍ਹਾਂ ਨੇ ਅਟਕ ਪੁੱਜਣਾ ਪੰਜਾ ਸਾਹਿਬ ਦੀ। ਪੰਜਾ ਸਾਹਿਬ ਦੀ ਸੰਗਤ ਨੇ ਸੁਣਿਆ, ਸੇਵਾ ਦਾ ਪ੍ਰੇਮ ਜਾਗਿਆ। ਦੁੱਧ ਫਲ ਕਈ, ਦੁੱਧ ਫਲ ਕਈ ਪਦਾਰਥ ਲੈ ਕੇ ਪੁੱਜ ਗਏ ਟੇਸ਼ਣ ਤੇ। ਜਥੇਦਾਰ ਨੇ ਬੇਨਤੀ ਕੀਤੀ, ਜਥੇਦਾਰ ਨੇ ਬੇਨਤੀ ਕੀਤੀ ਕੋਲ ਜਾ ਕੇ ਬਾਬੂ ਸਾਹਿਬ ਦੇ, ਗੱਡੀ 15, ਗੱਡੀ 15 ਮਿੰਟ ਡੱਕ ਦੇਵੋ, ਖਾਲਸੇ ਨੇ ਜਲ ਛਕਣਾ। ਬਾਬੂ ਇੱਕ ਨਾ, ਬਾਬੂ ਇੱਕ ਨਾ ਮੰਨੀ ਸਿੰਘ ਸਾਹਿਬ ਦੀ, ਤੋੜ ਕੇ ਜਵਾਬ ਦੇ ਦਿੱਤਾ, ਸਿੰਘ ਕਰ ਅਰਦਾਸ। ਸਿੰਘ ਕਰ ਅਰਦਾਸਾਂ ਖਲੋ ਗਏ, ਰੇਲ ਵਾਲੀ ਲੀਹ ਮੱਲ ਕੇ ਵੇਲਾ ਹੋ ਗਿਆ, ਵੇਲਾ ਹੋ ਗਿਆ, ਬਦਲ ਗਏ ਕਾਂਟੇ। ਗੱਡੀ ਆਈ ਛਾਂ ਕਰਕੇ ਗੱਡੀ ਸਾਹਮਣੇ, ਗੱਡੀ ਸਾਹਮਣੇ ਛਾਤੀਆਂ ਡਾਹੀਆਂ ਗੁਰੂ ਦੇ ਦੁਲਾਰਿਆਂ ਨੇ। ਪਹੀਏ ਲੰਘ ਗਏ, ਪਹੀਏ ਲੰਘ ਗਏ ਇੰਜਣ ਦੇ ਸਾਰੇ, ਸੁੱਤਿਆਂ ਦੀ ਦੇਹ ਪੀੜ ਕੇ ਲੱਗ ਗਈਆਂ ਨੇ, ਲੱਗ ਗਈਆਂ ਨੇ ਬ੍ਰੇਕਾਂ ਆਪੇ। ਗਾੜੀ ਰਥ ਖਾਲਸੇ ਦੀ ਲਹੂ ਮਿੱਝ ਕੇ, ਲਹੂ ਮਿੱਝਦੇ ਖੁੱਭਣ ਵਿੱਚ ਖੁੱਭ ਗਏ, ਲਹੂ ਮਿੱਝਦੇ, ਲਹੂ ਮਿੱਝਦੇ ਖੁੱਭਣ ਵਿੱਚ ਖੁੱਭ ਗਏ। ਟੇਸ਼ਣ ਤੇ ਗੱਡੀ ਰੁਕ ਗਈ, ਟੇਸ਼ਣ ਤੇ ਗੱਡੀ ਰੁਕ ਗਈ, ਦੰਗ ਰਹਿ ਗਏ, ਦੰਗ ਰਹਿ ਗਏ ਰੇਲ ਦੇ ਅਫਸਰ ਖਾਲਸੇ ਦੀ ਕਾਰ ਵੇਖ ਕੇ। ਸੇਵਾ ਵਾਲਿਆਂ, ਸੇਵਾ ਵਾਲਿਆਂ ਨੇ ਝੁਰਮਟ ਪਾਇਆ, ਸੇਵਾ ਵਾਲਿਆਂ, ਸੇਵਾ ਵਾਲਿਆਂ ਨੇ ਝੁਰਮਟ ਪਾਇਆ ਰੇਲ ਦੀਆਂ ਬਾਰੀਆਂ ਤੇ। ਦੁੱਧ ਫਲ ਕਈ, ਦੁੱਧ ਫਲ ਕਈ ਪਦਾਰਥ ਮੇਵੇ ਭੇਟਾ ਕੀਤੇ ਕੈਦੀਆਂ ਦੀ। ਇੰਨੇ ਚਿਰ ਨੂੰ, ਇੰਨੇ ਚਿਰ ਨੂੰ ਕਰਮ ਸਿੰਘ ਤਾਈਂ ਚੁੱਕ ਕੇ ਲਿਆਈਆਂ ਸੰਗਤਾਂ ਆ। ਸਿੱਖ ਆਣ ਕੇ, ਸਿੱਖ ਆਣ ਕੇ ਦੀਦਾਰੇ ਕੀਤੇ ਜੇਲ੍ਹ ਜਾਣ ਵਾਲਿਆਂ ਦੇ। ਫਤਿਹ ਆਖਰੀ, ਫਤਿਹ ਆਖਰੀ ਕਰਮ ਸਿੰਘ ਬੋਲੀ, ਉਧਰੋਂ ਸਵਾਸ ਮੁੱਕ ਗਏ। ਦੂਜਾ ਭਾਈ, ਦੂਜਾ ਭਾਈ ਪ੍ਰਤਾਪ ਸਿੰਘ ਸੂਰਾ, ਜਿਹਨੇ ਛਾਈ ਜਥੇਦਾਰ ਦੀ ਮੱਲ ਲਈ, ਮੱਲ ਲਈ। ਖਾਲਸੇ ਨੇ ਰਥ ਡੋਲ ਕੇ ਗੱਡੀ ਹੱਲ ਲਈ, ਮੱਲ ਲਈ, ਮੱਲ ਲਈ। ਖਾਲਸੇ ਨੇ ਰਥ ਡੋਲ ਕੇ ਗੱਡੀ ਠੱਲ ਲਈ।
ਇਹ ਹੈ ਸਿੱਖਾਂ ਦਾ ਸੱਤਿਆਗ੍ਰਹਿ, ਇਹ ਹੈ ਸਿੱਖਾਂ ਦਾ ਸੱਤਿਆਗ੍ਰਹਿ। चढ़ा दो इनको सूली पे, तो भी हक हक मनाते हैं, जो आशिको वो मरते से मर ए मंसूर रहते हैं। 1.5 ਘੰਟਾ ਗੱਡੀ ਖਲੀ ਰਹੀ। ਅੰਦਰਲੇ ਕੈਦੀਆਂ ਨੂੰ ਭੋਜਨ ਪਦਾਰਥ ਵਰਤਾਏ ਗਏ। ਸਭ ਪੁਲਿਸ ਹੈਰਾਨ ਹੋ ਕੇ ਹਟੀ ਖਲੀ ਰਹੀ। ਅੰਤ ਜਥੇਦਾਰ ਸਾਹਿਬ ਦਾ ਹੁਕਮ ਹੋਇਆ, ਸੰਗਤਾਂ ਲਾਈਨ ਤੋਂ ਪਾਸੇ ਹਟੀਆਂ ਤਾਂ ਗੱਡੀ ਅੱਗੇ ਗਈ। ਇਸ ਸਾਕੇ ਵਿੱਚ ਦੋ ਸਿੰਘ ਕਰਮ ਸਿੰਘ ਤੇ ਪ੍ਰਤਾਪ ਸਿੰਘ ਸ਼ਹੀਦ ਹੋਏ ਤੇ ਹੇਠ ਲਿਖੇ ਛੇ ਸਿੰਘ ਫੱਟੜ ਹੋਏ ਸਨ। ਸਰਦਾਰ ਗੰਗਾ ਸਿੰਘ ਜੀ, ਪਿੰਡ ਮਜਾਹ, ਜ਼ਿਲ੍ਹਾ ਅਟਕ। ਸਰਦਾਰ ਚਰਨ ਸਿੰਘ ਜੀ, ਪਿੰਡ ਮਜਾਹ, ਜ਼ਿਲ੍ਹਾ ਅਟਕ। ਸਰਦਾਰ ਨਿਹਾਲ ਸਿੰਘ ਜੀ, ਪਿੰਡ ਲਾਲਪੁਰਾ ਚੋਟੀਆਂ, ਜ਼ਿਲ੍ਹਾ ਅੰਮ੍ਰਿਤਸਰ। ਸਰਦਾਰ ਭਾਗ ਸਿੰਘ ਜੀ ਹਲਵਾਈ, ਪੰਜਾ ਸਾਹਿਬ, ਅਸਲੀ ਪਿੰਡ ਪੜਿਆਲ। ਸਰਦਾਰ ਫਕੀਰ ਸਿੰਘ ਜੀ, ਪੰਜਾ ਸਾਹਿਬ। ਸਰਦਾਰ ਕਲਿਆਣ ਸਿੰਘ ਜੀ, ਪਿੰਡ ਮਹਿਤਾਈ, ਜ਼ਿਲ੍ਹਾ ਮੁਜ਼ੱਫਰਾਬਾਦ, ਕਸ਼ਮੀਰ। ਇਹਨਾਂ ਦੋਹਾਂ ਸ਼ਹੀਦ ਸਿੰਘਾਂ ਬਾਬਤ ਥੋੜ੍ਹਾ ਜਿਹਾ ਇਸ ਤਰ੍ਹਾਂ ਦੱਸਦੇ ਹਾਂ। ਸਰਦਾਰ ਪ੍ਰਤਾਪ ਸਿੰਘ ਜੀ ਸ਼ਹੀਦ, ਆਪ ਨਗਰ ਅਕਾਲਗੜ੍ਹ, ਜ਼ਿਲ੍ਹਾ ਗੁੱਜਰਾਂਵਾਲਾ ਦੇ ਰਹਿਣ ਵਾਲੇ ਸਨ। ਰਾਜਪੂਤ ਬਰਾਦਰੀ ਦੇ ਕਰਬੜ ਗੋਤ ਵਿਖੇ 15 ਚੇਤ ਥਿਤੀ ਅਸ਼ਟਮੀ 1956 ਬਿਕਰਮੀ ਨੂੰ ਪਿਤਾ ਸਰਦਾਰ ਸਰੂਪ ਸਿੰਘ ਜੀ ਸਰਾਫ ਤੇ ਮਾਤਾ ਪ੍ਰੇਮ ਕੌਰ ਜੀ ਦੇ ਘਰ ਜਨਮ ਹੋਇਆ। ਆਪ ਜੀ ਦੀ ਧਰਮ ਪਤਨੀ ਬੀਬੀ ਹਰਨਾਮ ਕੌਰ ਸਰਦਾਰ ਕਪੂਰ ਸਿੰਘ ਜੀ ਨਗਰ ਲੋਹੀਆਂ, ਜ਼ਿਲ੍ਹਾ ਗੁੱਜਰਾਂਵਾਲਾ ਦੀ ਸੁਪੁੱਤਰੀ ਸੀ। ਸ਼ਹੀਦ ਜੀ ਦੇ ਘਰ ਇੱਕ ਲੜਕੀ ਤੇ ਇੱਕ ਲੜਕਾ ਤਰਲੋਕ ਸਿੰਘ ਹੋਏ। ਲੜਕਾ ਪਿਤਾ ਦੀ ਸ਼ਹੀਦੀ ਤੋਂ 6 ਕੁ ਮਹੀਨੇ ਪਹਿਲਾਂ ਹੀ ਚੱਲਣਾ ਕਰ ਗਿਆ ਤੇ ਲੜਕੀ ਅਜੇ ਤੱਕ ਜਿੰਦੀ ਹੈ। ਸਰਦਾਰ ਪ੍ਰਤਾਪ ਸਿੰਘ ਜੀ ਪਹਿਲਾਂ 6-7 ਮਹੀਨੇ ਭਲਵਾਨ ਸਕੂਲ ਵਿੱਚ ਮਾਸਟਰ ਰਹੇ, ਫਿਰ ਕਰਾਚੀ ਆੜ੍ਹਤੀ ਦੀ ਦੁਕਾਨ ਤੇ ਜਾ ਰਹੇ। ਇੱਥੇ ਆਪ ਜੀ ਨੇ ਅੰਮ੍ਰਿਤ ਛਕਿਆ। ਫਿਰ ਆਪ ਜੀ ਫੌਜੀ ਦਫ਼ਤਰ ਵਿੱਚ ਸ਼ਿਮਲੇ ਜਾ ਲੱਗੇ। ਇੱਥੋਂ ਰਾਵਲਪਿੰਡੀ ਤਬਦੀਲ ਹੋ ਗਈ। ਇਨ੍ਹੀਂ ਦਿਨੀਂ ਨਨਕਾਣਾ ਸਾਹਿਬ ਦਾ ਸਾਕਾ ਹੋਇਆ। ਸ਼੍ਰੋਮਣੀ ਕਮੇਟੀ ਦਾ ਹੁਕਮ ਹੋਇਆ ਕਿ ਸਭ ਕਾਲੇ ਦਸਤਾਰੇ ਸਜਾ ਲਓ। ਆਪ ਕਾਲੀ ਪੱਗ ਬੰਨ੍ਹ ਕੇ ਦਫ਼ਤਰ ਗਏ। ਅਫਸਰ ਨੇ ਕਾਲੀ ਪੱਗ ਲਾਹੁਣ ਵਾਸਤੇ ਕਿਹਾ ਤਾਂ ਆਪ ਨੇ ਨੌਕਰੀ ਤੋਂ ਅਸਤੀਫਾ ਦੇ ਦਿੱਤਾ। ਸਾਕੇ ਦੇ ਸਮੇਂ ਆਪ ਗੁਰਦੁਆਰਾ ਪੰਜਾ ਸਾਹਿਬ ਦੇ ਮੈਨੇਜਰ ਸਨ। ਸ਼ਹੀਦੀ ਵੇਲੇ ਆਪ ਜੀ ਦੀ ਉਮਰ 23 ਸਾਲ 7 ਮਹੀਨੇ 1 ਦਿਨ ਸੀ। ਸਰਦਾਰ ਕਰਮ ਸਿੰਘ ਜੀ ਸ਼ਹੀਦ, ਆਪ ਗੁਰਦੁਆਰਾ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੇ ਜੱਦੀ ਮਹੰਤ ਸਨ। ਆਪ ਜੀ ਦਾ ਜਨਮ ਵੀਰਵਾਰ 1 ਮਾਘ 1942 ਬਿਕਰਮੀ ਨੂੰ ਪਿਤਾ ਭਾਈ ਸਾਹਿਬ ਭਲਵਾਨ ਸਿੰਘ ਜੀ ਮਹੰਤ ਤੇ ਮਾਤਾ ਰੂਪ ਕੌਰ ਜੀ ਦੇ ਘਰ ਹੋਇਆ ਜੀ।
ਆਪ ਜੀ ਦਾ ਪਹਿਲਾ ਨਾਮ ਸੰਤ ਸਿੰਘ ਸੀ। ਹਜੂਰ ਸਾਹਿਬ ਤੋਂ ਅੰਮ੍ਰਿਤ ਛਕਣ ਤੇ ਸਰਦਾਰ ਕਰਮ ਸਿੰਘ ਜੀ ਨਾਮ ਪ੍ਰਸਿੱਧ ਹੋਇਆ। ਆਪ ਟਾਂਕ ਛਤਰੀ ਬਰਾਦਰੀ ਵਿੱਚੋਂ ਸਨ। ਸਰਦਾਰ ਭਗਵਾਨ ਸਿੰਘ ਜੀ ਗੁਰਪੁਰੀ ਸਿਧਾਰੇ ਤਾਂ ਸਰਦਾਰ ਕਰਮ ਸਿੰਘ ਜੀ ਗੁਰਦੁਆਰਾ ਕੇਸਗੜ੍ਹ ਦੇ ਮਹੰਤ ਬਣੇ। ਅਕਾਲੀ ਲਹਿਰ ਚੱਲੀ ਤਾਂ ਆਪ ਜੀ ਜੱਦੀ ਮਹੰਤੀ ਤੋਂ ਅਸਤੀਫਾ ਦੇ ਕੇ ਗੁਰਦੁਆਰਾ ਪੰਥ ਦੇ ਹਵਾਲੇ ਕਰ ਦਿੱਤਾ। ਆਪ ਗੁਰੂ ਕੇ ਬਾਗ ਦੋ ਫੱਟੜਾਂ ਦੀ ਸੇਵਾ ਵਿੱਚ ਆ ਰੁੱਝੇ। ਸਾਕੇ ਤੋਂ ਕੁਝ ਦਿਨ ਪਹਿਲਾਂ ਆਪ ਜੀ ਪੰਜਾ ਸਾਹਿਬ ਦਰਸ਼ਨ ਵਾਸਤੇ ਆਏ ਹੋਏ ਸਨ। ਸਾਕੇ ਵਾਲੇ ਦਿਨ ਆਪ ਜੀ ਦੀ ਉਮਰ 36 ਸਾਲ 9 ਮਹੀਨੇ 15 ਦਿਨ ਦੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।